ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ।
ਡੈਣ ਖਾ ਗਈ।
ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ।
ਡੈਣਾ ਤੋਂ ਲੋਕੋ।
ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ। ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ।
ਡੈਣ ਖਾ ਗਈ।
ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ।
ਡੈਣਾ ਤੋਂ ਲੋਕੋ।
ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ। ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ।
ਡੈਣ ਖਾ ਗਈ।
ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ।
ਡੈਣਾ ਤੋਂ ਲੋਕੋ।
ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ। ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ।
ਡੈਣ ਖਾ ਗਈ।
ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ।
ਡੈਣਾ ਤੋਂ ਲੋਕੋ।
ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ।